ਮਹੀਨਾ ਉਹ ਭਰਦੇ ਰਹੇ ਨੇ, ਮਹੀਨਾ ਉਹ ਭਰਦੇ ਰਹੇ ਤੇ ਲੈਂਦੇ ਰਹੇ ਨੇ।
ਸਰਪੰਚ ਸਾਹਿਬ, ਇਹ ਗੱਲ ਇਧਰ ਮੂੰਹ ਤੇ ਕਿਹਾ ਜੇ, ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ।
ਵੀ ਆ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ ਦੱਸੋ ਆਂਦੇ ਅਸੀਂ ਇੱਥੇ ਲਾ। ਵੀ ਆ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ ਦੱਸੋ ਆਂਦੇ ਅਸੀਂ ਇੱਥੇ ਲਾ।
ਇਸ ਬਾਰੇ ਕੀ ਬੋਲੋਗੇ ਜੀ?
ਕੀ ਪਤਾ ਹੁਣ ਸਾਨੂੰ ਤਾਂ ਦੇਵੇ, ਉਹ ਆਖੀ ਜਾਂਦੇ।
ਆਇਆ ਬਾਬੇ, ਆਇਓ।
ਉਹਨਾਂ ਨੂੰ ਬੁਲਾ ਉਹਨਾਂ ਨੂੰ ਆ ਵੀ ਨੇ।
ਆਈ ਘਰ ਹੈ?
ਮੈਂ ਕੁਰਲੇ ਕਰੋ, ਕੁਰਲੇ ਕਰੋ।
ਕਿਹੜੇ ਘਰੋਂ ਲਿਆ? ਹੈਲੋ, ਅੱਗੇ ਲੱਗੋ, ਤੁਰੋ ਵੇ। ਹੈਲੋ ਬਾਬਾ ਛਿੰਦਰ, ਪਿੰਡ ਆ ਜਾ। ਜਿਹੜੀ ਘਰ ਦਾ ਕੁੜੀ ਦਾ ਰੌਲਾ ਨਿਬੇੜਿਆ ਸੀ ਨਾ ਆਪਾਂ ਨਿਬੇੜਨ ਚ, ਉਹਨਾਂ ਦੇ ਨਾਲ ਦੇ ਘਰ ਤੋਂ ਸਮਾਨ ਲਿਆ ਉਹਨਾਂ ਤੇ ਆ ਜਾ, ਅਸੀਂ ਪਿੰਡ ਲੈ ਗਏ, ਪੁਲਿਸ ਲੈ ਕੇ ਨਾਲ। ਆ ਜਾ, ਆ ਜਾ। ਲਓ ਬਾਬਾ ਜੀ, ਆ ਘਰ ਏ, ਆ ਮੁੰਡੇ ਤੇ ਚਿੱਟਾ ਲੈ ਕੇ ਗਿਆ ਸੀ।
ਕਿਹੜੇ ਕਿੰਦੇ ਕੋਲ ਲਿਆ?
ਕਿੰਨ
ਆ ਮਾਤਾ ਕੋਲੋਂ।
ਅ- ਇਹਨਾਂ ਨੂੰ ਪੁੱਛੋ ਨਾ,
ਉਹ ਯਾਰ ਇਹਨਾਂ ਦੀ
ਉਹ ਯਾਰ ਤੁਹਾਨੂੰ ਹੁਣ ਤੁਹਾਨੂੰ
ਦੱਸੋ ਯਾਰ।
ਦੱਸ।
ਹੈਂ,
ਹੈਗੀ ਕੌਣ ਸੀ, ਕੋਈ ਪਤਾ ਵੀ ਲੱਗੇ ਵੀ ਇਹ ਜਨਾਨੀ ਦੇ ਕੋਲ ਹੀ ਦਿੱਤਾ ਹੈ ਨਾ।
ਭੈਣ ਦੀ ਕੁੜੀ, ਤੇਰੀ ਭੈਣ ਦੀ ਕੁੜੀ ਹੈ। ਕਿੱਥੇ ਹੋ?
ਲੈ ਦੱਸ। ਮੁਲਾਜ਼ਮ ਜੀ, ਤੁਸੀਂ
ਤੁਸੀਂ ਆਪਦਾ
ਇੱਕ ਮਿੰਟ, ਚਲੋ ਕੋਈ ਨਹੀਂ ਗੱਲ।
ਜਾਣਦੇ ਹੋ? ਉਹ ਕਹਿ ਰਹੇ ਨੇ ਇੱਥੇ ਹੋ।
ਨਹੀਂ, ਤੁਹਾਡੇ ਕੋਲ ਚੱਲ ਇੱਥੇ ਆਉਂਦੇ ਨੇ, ਤੁਸੀਂ ਇਹ ਕਿਉਂ ਕੰਮ ਕਰਨ ਦੇ ਪਏ?
ਨਹੀਂ, ਤੁਸੀਂ ਇਹ ਕੰਮ ਕਰਾਉਂਦੇ ਸਾਡੇ ਪਿੰਡ?
ਤੁਸੀਂ ਇਹ ਕੰਮ ਕਰਾਉਂਦੇ ਸ ਪਿੰਡ ਦੇ ਵਿੱਚ।
ਮੰਨ ਕੇ ਚੱਲੋ
ਇਹ ਕੰਮ ਮਤਲਬ ਵੀ ਇਹ ਤੁਸੀਂ ਆਪ ਹੀ
ਨਹੀਂ,
ਮਾਮੀ, ਮੰਨ ਕੇ ਚੱਲੋ ਇਹਨਾਂ ਉੱਥੇ ਚਿੱਟਾ ਲਾਇਆ ਸਾਸਾਂ ਘਰ ਕੋਲੇ, ਜੇ ਮਰ ਜਾਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਆ ਪੁੱਛ ਲੈਣਾ ਨੂੰ, ਇੱਥੇ ਅਸੀਂ ਕਿੰਨਾ ਰੌਲਾ ਪਾਇਆ।
ਜਿਹੜਾ ਤੁਹਾਡੇ ਘਰੇ ਆ ਕੇ।
ਇਹਦੇ ਮੁੰਡੇ ਦੇ, ਇਹਦੇ ਨੌ ਤੇ ਇਹਦੇ ਉੱਤੇ। ਮੈਂ ਬਖਸ਼ਣਾ ਨਹੀਂ ਕਿਸੇ ਨੂੰ।
ਵੈਰੀ ਗੁੱਡ ਬਾਬਾ ਜੀ। ਸਾਰਾ ਪਿੰਡ ਦੱਸੋ ਬਾਈ, ਉਹ ਸਾਰਾ ਪਿੰਡ ਦੱਸੇਗਾ ਇਹ ਗੱਲ। ਅਗਾ ਆਓ।
ਮਹੀਨਾ ਉਹ ਭਰਦੇ ਰਹੇ ਨੇ, ਮਹੀਨਾ ਉਹ ਭਰਦੇ ਰਹੇ ਤੇ ਲੈਂਦੇ ਰਹੇ ਨੇ।
ਸਰਪੰਚ ਸਾਹਿਬ, ਇਹ ਗੱਲ ਇਧਰ ਮੂੰਹ ਤੇ ਕਿਹਾ ਜੇ, ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ,
ਵੀ ਆ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ, ਉਹਨਾਂ ਦਾ ਸਮਾਨ ਵਧਾ ਦੱਸੋ ਆਂਦੇ ਅਸੀਂ ਇੱਥੇ ਲਾ।
ਇਸ ਬਾਰੇ ਕੀ ਬੋਲੋਗੇ ਜੀ?
ਕੀ ਪਤਾ ਹੁਣ ਸਾਨੂੰ ਤਾਂ ਦੇਵੇ, ਉਹ ਆਖੀ ਜਾਂਦੇ।
ਸਾਰਾ ਪਿੰਡ ਜਾਣ ਕੇ ਰੱਖ ਦੇਣਾ ਤੁਸੀਂ ਭੈਣ
ਆ ਕੀ ਆਈ
ਕੋਈ ਨਹੀਂ ਭੌਂਕਦੀ ਆਈ, ਸਭ ਪਤਾ ਤੁਹਾਨੂੰ ਕਿਹੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਖਾਲਸਾ ਜੀ ਵੀ ਪਹੁੰਚੇ ਨੇ। ਖਾਲਸਾ ਜੀ, ਬੋਲੋ ਮਾੜਾ ਜਿਹਾ।
ਇਹ ਪੂਜਾ ਦਾ ਨਾਂ ਲੈਂਦੇ ਨੇ।
ਉਹ ਯਾਰ, ਪੂਜਾ ਤੇਰੇ ਘਰੇ ਬੈਠੀ ਹੋਵੇ, ਤੇਰੀ ਰਿਸ਼ਤੇਦਾਰ ਆਵੇ, ਤੂੰ ਕੌਣ ਹੁੰਦਾ?
ਮੇਰੀ ਗੱਲ ਤੁਸੀਂ ਗਵਾਈ ਜਾਂਦੇ। ਕਹਿਣ ਦਾ ਮਤਲਬ ਹੋ ਸਕਦਾ ਇਹਨਾਂ ਦੇ ਕੋਲੋਂ ਲਿਆਵੇ ਗੱਲ।
ਹਾਂ ਹਾਂ ਹਾਂ, ਜਾਇਜ਼ ਗੱਲ ਏ।
ਮਾਲਕ ਐਵੇਂ ਨਾਂ ਲੈ।
ਹਾਂ ਮੁਲਾਜ਼ਮ ਜੀ, ਤੁਸੀਂ ਐਦਾਂ ਜਾ ਰਹੇ ਹੋ, ਇਹਨਾਂ ਤੇ ਕੀ ਕਰਨੀ ਕਾਰਵਾਈ, ਉਹ ਵੀ ਦੱਸ ਕੇ ਤਾਂ ਜਾਓ। ਹਾਂਜੀ, ਕੋਈ ਐਵੇਂ ਕਿਵੇਂ ਜਾਓ? ਹਾਂ, ਐਵੇਂ ਨਹੀਂ ਜਾ ਸਕਦੇ, ਸਾਨੂੰ ਦੱਸ ਕੇ ਜਾਓ ਇਹਨਾਂ ਤੇ ਕੀ ਕਾਰਵਾਈ ਕਰੋਗੇ। ਹਾਂ, ਵੀ ਇਸ ਘਰ ਤੇ ਕਾਰਵਾਈ ਕੀ ਕਰਨੀ, ਤੁਸੀਂ ਤਾਂ ਚੱਲੇ ਜੇ, ਕਿਉਂਕਿ ਤੁਸੀਂ ਇਹ ਗੱਲ ਸੁਣ ਲਈ ਵੀ ਉਹ ਹਫਤਾ ਮਹੀਨਾ ਦਿੰਦੇ ਨੇ। ਤੁਸੀਂ ਇਹ ਤੁਸੀਂ ਚੋਰ ਜੇ। ਲਾਈਵ ਸਿੱਧਾ ਚੱਲਦਾ ਹੈ, ਆਪਾਂ ਇੱਕ ਚ ਵੱਜਾਂਗੇ। ਹਾਂ, ਨਹੀਂ, ਐਵੇਂ ਨਹੀਂ, ਮੇਰੀ ਗੱਲ ਸੁਣ, ਐਵੇਂ ਨਹੀਂ ਜਾਣ ਦੇਣਾ
ਪੁਲਿਸ ਨਹੀਂ ਕਾਰਵਾਈ ਕਰਦੀ।
ਭਾਈ।
ਗੱਲ ਪੈਣ ਲੱਗੇ ਨੇ, ਫਿਰ ਉਹਨਾਂ ਕੋਲ ਵਹੀਕਲ ਖੋਹਣ ਲੱਗੇ ਨੇ।
ਇਹ- ਇਹਦੇ ਤੇ ਕੋਈ, ਹਾਂ, ਇਹ ਘਰ ਵਾਲਿਆਂ ਦੀ ਦੁਸ਼ਮਣੀ ਹੋ ਗਈ। ਹਾਂ, ਸਾਡੇ ਸਾਹਮਣੇ ਸਾਡੇ ਸਾਹਮਣੇ ਕਾਗਜ਼ੀ ਕਾਰਵਾਈ ਕਰੋ। ਹਾਂਜੀ, ਬੁਲਵਾਓ ਜੀ, ਬੁਲਵਾਓ, ਮੰਗਾਓ।
ਭਾਈ ਅਗਰ ਪੁਲਿਸ ਭੱਜੀ ਜਾਂਦੀ ਹੈ।
ਭੱਜਣ ਥੋੜਾ ਦੇਂਦੇ ਪਏ। ਹਾਂ,
ਇਹ ਹੋਏ ਵੀ ਗੱਲ ਤੇ ਵੀ ਨਹੀਂ।
ਨਹੀਂ ਨਹੀਂ, ਸਰਪੰਚ ਸਾਹਿਬ, ਇਹ ਹੁਣ ਕਿੱਥੇ ਜਾ ਰਹੇ ਨੇ?
ਉਹ ਆ ਜਾਣਗੇ, ਕਰ ਲੈਣਗੇ।